ਉਹਨਾਂ ਨੇ ਮੈਨੂੰ ਪੁੱਛਿਆ ਕਿ ਅੰਕੁਸ਼, ਤੂੰ ਸ਼ੂ ਕਿਉਂ ਨਹੀਂ ਪਾ ਕੇ ਆਉਂਦਾ ਗਾ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੇਰੇ ਨਾ ਜੀ ਸ਼ੂਜ਼ ਨੇ ਜਿਹੜੇ ਵੀ ਉਹ ਥੱਲਿਓਂ ਟੁੱਟੇ ਹੋਏ ਆ, ਵੀ ਜਦੋਂ ਮੈਂ ਪਾ ਕੇ ਆਉਂਦਾ ਤਾਂ ਉਹਨਾਂ 'ਚ ਪਾਣੀ ਵੜ ਜਾਂਦਾ। ਢਾਬੇ ਤੋਂ ਕਹਿਣਾ ਵੀ ਇੱਕ ਟਾਈਮ ਦੀ ਆ ਰੋਟੀ ਇੱਦਾਂ ਨਾ ਵੀ ਪਨੀਰ ਪਨੂਰ ਦੀ ਲੋੜ ਹੁੰਦੀ ਆ, ਉਹ ਕਹਿੰਦੇ ਸਾਫ਼ ਕਰ ਦਿਆ ਕਰ, ਸਫਾਈ ਕਰ ਦਿਆ ਕਰ ਤੂੰ। ਉਹਨਾਂ ਨੂੰ ਇਹ ਸੀ ਵੀ ਸਾਨੂੰ ਟ੍ਰੇਨਰ ਵੀ ਮਿਲਿਆ ਹੋਇਆ, ਉਨੇ ਪੈਸਿਆਂ 'ਚ ਸਫਾਈ ਵਾਲਾ ਵੀ ਮਿਲਿਆ ਹੋਇਆ ਨਾ, ਤੇ ਉਹਨਾਂ ਨੇ ਮੈਨੂੰ ਕਾਫੀ ਵਰਜਿਆ ਵੀ ਨਹੀਂ ਤੂੰ ਇੱਦਾਂ ਨਹੀਂ ਕਰਨਾ। ਤਾਂ ਮੈਂ ਮਿੱਥ ਲਿਆ ਸੀਗਾ ਵੀ ਮੈਂ ਉਹ ਚੇਅਰ 'ਤੇ ਬੈਠਣਾ ਜਿਹੜੇ ਮੈਨੂੰ ਜੱਜ ਕਰਦੇ ਆ, ਵੀ ਉੱਥੇ ਤੱਕ ਕਿਵੇਂ ਪਹੁੰਚਣਾ ਵਾ। ਇੱਕ ਗੋਲਡ, 2 ਸਿਲਵਰ, ਇੱਕ ਬ੍ਰੌਂਜ਼, ਇੱਕ ਦਿਨ 'ਚ 4 ਮੈਡਲ ਆਏ ਸੀ ਮੇਰੇ। ਤੁਹਾਡੀ ਜ਼ਿੰਦਗੀ 'ਚ ਮੁਸ਼ਕਿਲਾਂ ਕਦੋਂ ਆਉਣੀਆਂ ਸ਼ੁਰੂ ਹੋਈਆਂ? ਜਦੋਂ ਘਰਦਿਆਂ ਨੇ ਪੈਸੇ ਦੇਣੇ ਬੰਦ ਕਰਤੇ, 25 ਸਾਲ ਦੀ ਏਜ 'ਚ ਜਾ ਕੇ, 18 ਸਾਲ ਦੀ ਏਜ 'ਚ ਜਾਂ ਫਿਰ 16 ਸਾਲ ਦੀ ਏਜ 'ਚ? ਮੈਂ Ankush Kumar, ਮੇਰੀ ਜ਼ਿੰਦਗੀ ਦੇ ਵਿੱਚ 7 ਸਾਲ ਤੋਂ ਆਹ ਪ੍ਰੋਬਲਮਸ ਜਿਹੜੀਆਂ ਸੀ ਸ਼ੁਰੂ ਹੋ ਗਈਆਂ ਸੀ। ਸੋ ਉਦੋਂ ਤੋਂ ਮੈਨੂੰ ਕੀ ਹੈ ਕਿ ਆਪਣਾ ਰੋਜੀ ਰੋਟੀ ਕਮਾਉਣ ਦੇ ਲਈ ਜਾਣਾ ਪੈਂਦਾ ਸੀ। ਉਸ ਟਾਈਮ ਮੇਰੇ ਫਾਦਰ ਸਾਹਿਬ ਦਾ ਜਿਹੜਾ ਸੀ ਕਿ ਇੱਕ ਇਲੈਕਟ੍ਰਿਕ ਸ਼ੌਕ ਲੱਗ ਗਿਆ ਸੀ, ਉਹਨਾਂ ਦੇ ਕਰੰਟ ਲੱਗ ਗਿਆ ਸੀਗਾ 3 ਫੇਸ ਮੋਟਰ ਤੋਂ, ਜਦੋਂ ਉਹ ਕਿਸੇ ਦੇ ਨਾਲ ਦਿਹਾੜੀ ਦੱਪੇ ਦਾ ਕੰਮ ਕਰਦੇ ਹੁੰਦੇ ਸੀ ਤੇ ਮੈਂ ਉਹਨਾਂ ਦੇ ਨਾਲ ਰਾਤ ਨੂੰ ਮੋਟਰ ਚਲਾਉਣ ਦੇ ਲਈ ਗਿਆ ਸੀ ਕਿਸੇ ਦੇ ਖੇਤ ਦੀ, ਤੇ ਉਹਨਾਂ ਦੇ ਉੱਪਰ ਤਾਰ ਡਿੱਗੀ ਸੀ, ਉਹਨਾਂ ਦੀ ਜਿਹੜੀ ਸਪਾਈਨਲ ਕੋਰਡ ਹੁੰਦੀ ਹੈ, ਰੀੜ੍ਹ ਦੀ ਹੱਡੀ ਹੈ, ਉੱਥੇ ਲੱਗ ਗਿਆ ਸੀ ਕਰੰਟ, ਤੇ ਈਵਨ ਉਹ ਬਹੁਤ ਮੁਸ਼ਕਿਲ ਦੇ ਨਾਲ ਬਚੇ। ਤੇ ਉਸ ਟਾਈਮ ਉਹ DMC hospital ਦੇ ਵਿੱਚ ਕਾਫੀ ਟਾਈਮ ਰਹੇ। ਸਾਡੇ ਕੋਲ ਜਿਹੜੀ ਵੀ ਉਸ ਟਾਈਮ ਪੂੰਜੀ ਸੀਗੀ ਉਹ ਉਹਨਾਂ ਦੀ ਉੱਥੇ ਹੀ ਖਰਚ ਹੋ ਗਈ, ਤੇ ਉਸ ਟਾਈਮ ਉਹ ਹਾਰਡ ਫੇਸ ਮੈਨੂੰ ਫੇਸ ਕਰਨਾ ਪਿਆ। ਮੈਂ ਉਦੋਂ ਫਿਰ Labor ਕਰਨੀ ਸ਼ੁਰੂ ਕੀਤੀ। ਮੈਂ ਸਰਕਾਰੀ ਸਕੂਲ ਦੇ ਵਿੱਚ ਉਸ ਟਾਈਮ ਪੜ੍ਹਦਾ ਸੀ। ਅਕਸਰ ਹੀ ਸਕੂਲ 'ਚ ਜਾਂਦਾ ਹੁੰਦਾ ਸੀ, ਜਾਂ ਤਾਂ ਮੈਂ ਪ੍ਰੇਅਰਸ 'ਚ ਹੀ ਨਹੀਂ ਜਾਂਦਾ ਹੁੰਦਾ ਸੀ, ਜਿਹੜੀ ਸਵੇਰ ਦੀ ਪ੍ਰਾਰਥਨਾ ਆਪਾਂ ਸਕੂਲ ਦੇ ਵਿੱਚ ਕਰਦੇ ਹਾਂ, ਜਾਂ ਤਾਂ ਮੈਂ ਉਹ 'ਚ ਜਾਂਦਾ ਹੀ ਨਹੀਂ ਸੀ। ਜੇ ਜਾਂਦਾ ਹੁੰਦਾ ਸੀ ਮੈਨੂੰ ਸਾਰੀ ਕਲਾਸ ਦੇ ਨਾਲ ਜਾਣਾ ਪੈਂਦਾ ਸੀਗਾ। ਤੇ ਉਦੋਂ ਜਦੋਂ ਮੈਂ ਜਾਂਦਾ ਸੀ ਤਾਂ ਫਿਰ ਉੱਥੇ ਚੈੱਕ ਹੁੰਦੇ ਸੀ ਨਾ, ਆਪਣੇ ਸ਼ਰਟ ਚੈੱਕ ਹੁੰਦੀ ਸੀ, ਕਲੀਨ ਐਂਡ ਨੀਟ ਹੈ ਨਾ, ਤੇ ਫਿਰ ਆਪਣੇ ਨੇਲਸ ਚੈੱਕ ਹੁੰਦੇ, ਟੀਥ ਚੈੱਕ ਹੁੰਦੇ ਸੀਗੇ, ਤੇ ਫਿਰ ਆਪਣੇ ਸ਼ੂਜ਼ ਚੈੱਕ ਹੁੰਦੇ ਸੀ। ਤੇ ਮੇਰੇ ਸ਼ੂ ਨਹੀਂ ਸੀ ਪਾਏ ਹੁੰਦੇ ਜ਼ਿਆਦਾਤਰ ਸਰਦੀਆਂ 'ਚ ਉਸ ਟਾਈਮ। ਤੇ ਉਦੋਂ ਜਦੋਂ ਮੈਂ ਸਰਦੀਆਂ 'ਚ ਚੱਪਲਾਂ ਸਣੇ ਗਿਆ ਸੀ ਸਕੂਲ ਦੇ ਵਿੱਚ, ਤਾਂ ਦੇਖਿਆ ਮੈਨੂੰ ਟੀਚਰ ਨੇ ਪਹਿਲੇ ਦਿਨ ਵਾਰਨ ਕਰਤਾ ਕਿ ਤੁਸੀਂ ਚੱਪਲ ਨਹੀਂ ਪਾ ਕੇ ਆਉਣੀ। ਉਸ ਤੋਂ ਬਾਅਦ ਇੱਕ ਦੋ ਦਿਨ ਮੈਂ ਕਲਾਸ 'ਚ ਬਹਿ ਕੇ ਸਾਰ ਲਿਆ, ਚਲੋ ਤੀਜੇ ਦਿਨ ਫਿਰ ਸਾਰੀਆਂ ਕਲਾਸਾਂ ਨੂੰ ਟੀਚਰ ਨਾ ਉਹ ਵੀ ਕਰਦੇ ਹੁੰਦੇ ਸੀ ਨਾ, ਦੇਖ ਰੇਖ ਕਰਦੇ ਹੁੰਦੇ ਸੀ ਵੀ ਸਾਰੇ ਬੱਚੇ ਗਏ ਆ। ਫਿਰ ਦੇਖਿਆ ਟੀਚਰ ਨੇ ਮੈਨੂੰ, ਉਹਨਾਂ ਨੇ ਝਿੜਕਿਆ ਤੇ ਫਿਰ ਭੇਜਤਾ ਵੀ ਤੁਸੀਂ ਪ੍ਰੇਅਰਸ ਨਹੀਂ ਗਏ। ਮੈਂ ਗਿਆ ਤੇ ਚਲੋ ਮੇਰੇ ਚੱਪਲ ਪਾਈ ਸੀਗੀ। ਮੈਨੂੰ ਦੂਸਰੇ ਦਿਨ ਸਾਡੇ ਟੀਚਰ ਨੇ ਮੈਨੂੰ ਥੱਪੜ ਮਾਰੇ ਦੋ ਤਿੰਨ ਵੀ ਕੱਲ੍ਹ ਨੂੰ ਸ਼ੂ ਪਾ ਕੇ ਆਉਣਾ। ਉਹਨਾਂ ਨੇ ਕਾਰਨ ਨਹੀਂ ਮੈਨੂੰ ਪੁੱਛਿਆ, ਮੈਨੂੰ ਕਿਹਾ ਤੁਸੀਂ ਸ਼ੂ ਪਾ ਕੇ ਆਉਣੇ। ਮੈਂ ਕਿਹਾ ਜੀ ਠੀਕ ਹੈ। ਮੈਂ ਚਲੋ ਰੋ ਕੇ ਉਵੇਂ ਹੀ ਡਨ ਕਰਤਾ ਵੀ ਮੈਂ ਪਾ ਕੇ ਆਊਂਗਾ। ਤੇ ਮੈਨੂੰ ਇੱਕ ਟੀਚਰ ਸੀਗੇ ਹੋਰ ਸਾਡੇ, ਤੇ ਉਹਨਾਂ ਨਾਲ ਬੜਾ ਲਗਾਵ ਸੀਗਾ ਮੇਰਾ, ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਅੰਕੁਸ਼ ਤੂੰ ਸ਼ੂ ਕਿਉਂ ਨਹੀਂ ਪਾ ਕੇ ਆਉਂਦਾ ਗਾ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੇਰੇ ਨਾ ਜੀ ਸ਼ੂਜ਼ ਨੇ ਜਿਹੜੇ ਵੀ ਉਹ ਥੱਲਿਓਂ ਟੁੱਟੇ ਹੋਏ ਆ, ਵੀ ਜਦੋਂ ਮੈਂ ਪਾ ਕੇ ਆਉਂਦਾ ਤਾਂ ਉਹਨਾਂ 'ਚ ਪਾਣੀ ਵੜ ਜਾਂਦਾ ਤੇ ਮੈਨੂੰ ਬੜਾ ਸਾਰਾ ਦਿਨ ਹੀ ਨਾ ਜੀ ਵੀ ਪੈਰ ਬਹੁਤ ਠੰਡੇ ਰਹਿੰਦੇ ਆ ਠੰਡ 'ਚ। ਤੇ ਈਵਨ ਚੱਪਲਾਂ ਨਾਲ ਇੱਦਾਂ ਕਿ ਟਾਟ 'ਤੇ ਬੈਠਦੇ ਆ ਵੀ ਉਹ ਤਾਂ ਚਲੋ ਜਦੋਂ ਆਪਾਂ ਚੌਂਕੜੀ ਮਾਰਦੇ ਹਾਂ ਖੁੱਚਾਂ ਜਿਹੀਆਂ 'ਚ ਲੈ ਕੇ ਬਹਿ ਜਾਂਦੇ ਵੀ ਗਿੱਲੇ ਬੂਟਾਂ ਸਣੇ ਬੈਠ ਨਹੀਂ ਹੁੰਦਾ ਗਾ। ਤੇ ਉਹਨਾਂ ਨੇ ਮੇਰੇ ਬੂਟ ਦਾ ਨਾਪ ਲਿਆ ਤੇ ਮੈਨੂੰ ਉਹਨਾਂ ਨੇ ਦੂਸਰੇ ਦਿਨ ਬਾਈ ਸ਼ੂਜ਼ ਲਿਆ ਕੇ ਦਿੱਤੇ। ਮੈਂ ਤੇ ਮੇਰੇ ਮਾਤਾ ਜੀ ਅਸੀਂ Labor ਕਰਨੀ ਸ਼ੁਰੂ ਕੀਤੀ। ਜਦੋਂ ਮੈਂ ਕੁਛ ਉਮਰ ਦਾ ਹੁੰਦਾ, 12-13 ਸਾਲ ਦਾ ਹੁੰਦਾ, 14 ਸਾਲ ਦਾ, ਮੈਂ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦਾ। ਤੇ ਉਹਨਾਂ ਨੇ ਕਿਹਾ ਫਿਰ ਆਪਣੇ ਘਰ ਦਾ ਖਰਚਾ ਕਿੱਦਾਂ ਚੱਲੂਗਾ? ਤੇ ਕੀ ਹੁੰਦਾ ਕਿ ਸਾਡੇ ਨਾ ਉੱਥੇ ਇੱਕ ਫੈਕਟਰੀ ਦੇ ਵਿੱਚ ਇਲੈਕਟ੍ਰੀਸ਼ਨ ਆਉਂਦਾ ਹੁੰਦਾ ਸੀਗਾ। ਸੋ ਮੈਨੂੰ ਉਸ ਟਾਈਮ ਤੋਂ ਬਾਡੀ ਬਣਾਉਣ ਦਾ ਬੜਾ ਸ਼ੌਂਕ ਹੁੰਦਾ ਸੀ ਕਿ ਯਾਰ ਮੈਨੂੰ ਵਧੀਆ ਲੱਗਦੇ ਸੀ ਮਸਕੂਲਰ ਮੈਨ, ਜਿਹਦੇ ਹਰੇਕ ਬੰਦਾ ਇੱਕ ਇੱਜ਼ਤ ਦੀ ਨਿਗਾਹ ਨਾਲ ਦੇਖਦਾ ਹੁੰਦਾ, ਰਿਸਪੈਕਟਫੁਲੀ ਬੁਲਾਉਂਦਾ ਹੁੰਦਾ ਸੀ ਨਾ, ਤੇ ਉਹਦੀ ਇੱਕ ਅਲੱਗ ਔਰਾ ਹੁੰਦਾ ਸੀ ਉਹ ਬੰਦੇ ਦਾ।
ਤੇ ਮੈਂ ਉਹਨੂੰ ਕਿਹਾ ਵੀ ਮੈਨੂੰ ਯਾਰ ਕਿਤੇ ਤੁਸੀਂ ਜੌਬ ਦਵਾ ਦਿਓ। ਕਹਿੰਦਾ ਵੀ ਉੱਥੇ ਜਿਹੜੇ ਮੈਂ ਜਿਮ 'ਚ ਜਾਂਦਾ ਵਾਂ, ਸਾਡੇ ਉੱਥੇ ਸਫਾਈ ਵਾਲਾ ਹਟ ਗਿਆ, ਜੇ ਤੂੰ ਸਫਾਈ ਕਰਨਾ ਚਾਹੇ ਤਾਂ। ਮੈਂ ਕਿਹਾ ਬਾਈ ਹਾਂਜੀ, ਮੈਨੂੰ ਮਨਜ਼ੂਰ ਆ। ਤੇ ਮੈਂ 9 ਤੋਂ 5 ਡਿਊਟੀ ਜਾਂਦਾ ਹੁੰਦਾ ਸੀ। ਉਸ ਤੋਂ ਬਾਅਦ ਫਿਰ ਮੈਂ 6 ਵਜੇ ਤੋਂ ਲੈ ਕੇ 9 ਵਜੇ ਤੱਕ, ਜਦੋਂ ਜਿਮ ਕਲੋਜ਼ ਹੁੰਦੇ ਹੁੰਦੇ ਸੀ, ਉਦੋਂ ਤੱਕ ਮੈਂ ਉੱਥੇ ਸਫਾਈ ਦਾ ਕੰਮ ਕਰਦਾ ਹੁੰਦਾ ਸੀ। ਸੋ ਦੇਖਦੇ ਦੇਖਦੇ ਮੈਨੂੰ ਸ਼ੌਂਕ ਪੈ ਗਿਆ ਕਿ ਇੱਦਾਂ ਬਾਡੀ ਬਣਦੀ ਹੈ ਨਾ। ਜਦੋਂ ਸਾਰਿਆਂ ਨੇ ਚਲੇ ਜਾਣਾ ਤੇ ਫਿਰ ਮੈਂ ਡੰਬਲ ਡੁੰਬਲ ਜਦੋਂ ਚੱਕ ਕੇ ਰੱਖਣੇ। ਪਹਿਲਾਂ ਮੈਨੂੰ ਜੌਬ ਤੇ ਨਹੀਂ ਰੱਖਦੇ, ਕਹਿੰਦੇ ਤੇਰੇ ਕੋਲ ਡੰਬਲ ਨਹੀਂ ਚੱਕੇ ਜਾਣੇ ਹੈਵੀ। ਮੈਂ ਕਿਹਾ ਕੋਈ ਗੱਲ ਨਹੀਂ ਬਾਈ ਜੀ, ਮੈਂ Labor ਕੀਤੀ ਹੈ, ਮੈਂ ਚੱਕ ਲੈਣੇ ਆ। ਸੋ ਵੀ ਹੈਰਾਨ ਸੀ, ਚਲੋ ਠੀਕ ਸੀਗਾ। ਮੈਨੂੰ ਪੇ ਦੇਣੀ ਅੱਛੀ ਸ਼ੁਰੂ ਕਰਤੀ ਉਹਨਾਂ ਨੇ ਮੇਰਾ ਵਰਕ ਨੂੰ ਦੇਖ ਕੇ। ਤੇ ਫਿਰ ਮੈਂ ਉੱਥੇ ਡੰਬਲ ਡੁੰਬਲ ਚੱਕ ਕੇ ਸਾਈਡ ਤੇ ਰੱਖ ਦੇਣੇ। ਤੇ ਇੱਕ ਦਿਨ ਮੈਨੂੰ ਦੇਖਿਆ ਕਿ ਜਦੋਂ ਨਾ ਮੈਂ ਸਾਰੇ ਚਲੇ ਗਏ ਸੀਗੇ, ਸ਼ੇਕਰ ਹੁੰਦੇ ਆ ਨਾ, ਸ਼ੇਕ ਕਰਨ ਵਾਲੇ, ਪ੍ਰੋਟੀਨ ਸ਼ੇਕ ਕਰਨ ਵਾਲੇ ਜਾਂ ਵੈਸੇ ਕੋਈ ਸ਼ੇਕ ਵਾਲੇ, ਤੇ ਉਦੋਂ ਮੁੰਡਿਆਂ ਦੇ ਦੋ ਤਿੰਨਾਂ ਦੇ ਉਹ ਰਹਿ ਗਏ ਉੱਥੇ ਤੇ ਉਹ ਦੁਬਾਰਾ ਵਾਪਸ ਆਏ। ਮੈਂ ਉਦੋਂ ਐਕਸਰਸਾਈਜ਼ ਕਰ ਰਿਹਾ ਸੀ, ਉਹਨਾਂ ਨੇ ਮੈਨੂੰ ਲਾਉਂਦੇ ਨੂੰ ਦੇਖਿਆ ਤੇ ਉਹ ਕਹਿੰਦੇ ਯਾਰ ਵੀ ਅਸੀਂ ਬੜਾ ਸ਼ੌਕ ਹੋਇਆ ਵੀ ਤੂੰ ਐਕਸਰਸਾਈਜ਼ ਇੰਨੇ ਅੱਛੇ ਤਰੀਕੇ ਨਾਲ ਕਰਦਾ, ਇੰਨਾ ਲਗਨ ਨਾਲ ਕਰਦਾ ਨਾ, ਵੀ ਤੂੰ ਯਾਰ ਅੰਡਰ ਰਹਿ ਕੇ ਕਰਿਆ ਕਰ, ਤੈਨੂੰ ਅਸੀਂ ਕਰਵਾਇਆ ਕਰਾਂਗੇ ਨਾਲ। ਤੇ ਮੈਂ ਕਿਹਾ ਵੀ ਬਾਈ ਵੀ ਮੈਂ ਐਕਸਰਸਾਈਜ਼ ਕਰ ਲਿਆ ਕਰਾਂ, ਪਰ ਉਹਦੇ ਨਾਲ ਨਾ ਖੁਰਾਕ ਬਹੁਤ ਜ਼ਰੂਰੀ ਹੁੰਦੀ। ਉਹ ਕਹਿੰਦੇ ਕੋਈ ਨਹੀਂ। ਤੇ ਉਹ ਕੀ ਕਰਦੇ ਸੀ, ਕਹਿੰਦੇ ਅਸੀਂ ਅੱਜ ਤੋਂ ਸ਼ੇਕ ਨਹੀਂ ਲਿਆਵਾਂਗੇ ਆਪਦੇ, ਜਿਵੇਂ ਕੋਈ ਸ਼ੇਕ ਲਿਆਉਣਾ ਕਿਸੇ ਨੇ, ਫਰੂਟ ਲਿਆਉਣਾ ਜਾਂ ਐਗਜ਼ ਲਿਆਉਣੇ, ਜਾਂ ਫਿਰ ਤੁਹਾਨੂੰ ਪਤਾ ਉਹ ਜਿਮ ਦੀ ਡਾਈਟ ਜਿਹੜੀ ਹੈ, ਕੋਈ ਪਨੀਰ ਲਿਆਉਣਾ ਐਕਸਰਸਾਈਜ਼ ਤੋਂ ਬਾਅਦ। ਤੇ ਮੈਨੂੰ ਉਸ ਟਾਈਮ ਉਹਨਾਂ ਨੇ ਕਹਿ ਦੇਣਾ ਕਿ ਲੈ ਕੇ ਆ, ਤੇ ਮੈਨੂੰ ਵਿੱਚੋਂ ਜਿਹੜੇ ਬਚਣੇ 5-10 ਰੁਪਏ ਉਹਨਾਂ ਨੇ ਕਹਿਣਾ ਤੇਰੇ ਆ, ਤੂੰ ਮਿਹਨਤ ਕੀਤੀ ਹੈ, ਲੈ ਕੇ ਆਇਆ। ਤੇ ਫਿਰ ਮੈਨੂੰ ਇਹ ਹੁੰਦਾ ਸੀ ਯਾਰ ਵੀ ਸਾਡੇ ਘਰ ਦਾ ਇੱਥੋਂ ਇਹ ਵੀ ਸਰ ਜੇ, ਇਹ ਵੀ ਸਰ ਜੇ, ਡਾਈਟ ਤਾਂ ਕੀ ਪੂਰੀ ਕਰਨੀ ਸੀ। ਫਿਰ ਜਿਹੜੇ ਮੈਂ ਢਾਬੇ ਦੇ ਉੱਤੇ ਆਪਣਾ ਸਾਈਕਲ ਖੜਾ ਕੇ ਆਉਂਦਾ, ਕਿ ਮੇਰੇ ਜਿਹੜੇ ਪਿੰਡ ਨੇ ਉਹਨਾਂ ਤੋਂ ਜਿਮ ਉਦੋਂ ਕਾਫੀ ਦੂਰ ਹੁੰਦੇ ਹੁੰਦੇ ਸੀਗੇ। ਤੇ ਜਦੋਂ ਜਿਮ ਦੂਰ ਹੁੰਦੇ ਹੁੰਦੇ ਸੀ ਤੇ ਫਿਰ ਬਾਈ ਉੱਥੇ ਨਾ ਮੈਂ ਸਾਈਕਲ ਖੜਾ ਕੇ ਆਉਣਾ ਸ਼ੁਰੂ ਕਰਤਾ। ਤੇ ਕੀ ਕਰਦਾ ਸੀ ਮੈਂ ਫਿਰ, ਡਾਈਟ ਤਾਂ ਪੂਰੀ ਕਰਨੀ ਕਰਨੀ ਸੀ, ਤੇ ਫਿਰ ਮੈਂ ਉੱਥੋਂ ਕੀ ਕਰਨਾ ਕਿ ਢਾਬੇ ਤੋਂ ਕਹਿਣਾ ਵੀ ਇੱਕ ਟਾਈਮ ਦੀ ਹੈ ਰੋਟੀ ਇੱਦਾਂ ਨਾ ਵੀ ਪਨੀਰ ਪਨੂਰ ਦੀ ਲੋੜ ਹੁੰਦੀ ਆ। ਉਹ ਕਹਿੰਦੇ ਸਾਫ਼ ਕਰ ਦਿਆ ਕਰ, ਸਫਾਈ ਕਰ ਦਿਆ ਕਰ ਤੂੰ, ਕੋਈ ਨਹੀਂ, ਭਾਂਡੇ ਭੁੰਡੇ ਜਿਹੜੇ ਹੁੰਦੇ ਰਾਤ ਨੂੰ, ਕੋਈ ਰਾਤ ਨੂੰ ਉਹੀ ਵੱਜ ਜਾਂਦੇ ਆ 10 10:30 ਵਜੇ, ਹੋਰ ਕੁਛ ਨਹੀਂ ਬਚਦਾ ਢਾਬੇ ਤੇ। ਮੈਂ ਕਿਹਾ ਬਾਈ ਠੀਕ ਆ, ਮੈਨੂੰ ਮਨਜ਼ੂਰ ਆ, ਜੋ ਬਚਿਆ ਖੁਚਿਆ ਹੋਣਾ। ਫਿਰ ਨਾ ਬਾਈ ਉਹ ਤੁਸੀਂ ਉਹਨਾਂ ਚੋਂ ਵੀ ਯਾਨੀ ਮੈਂ ਉਸ ਟਾਈਮ ਖਾਧਾ ਵੀ ਆਪਣੀ ਇੱਕ ਤਰ੍ਹਾਂ ਦੀ ਡਾਈਟ ਪੂਰੀ ਕਰਨ ਦੇ ਲਈ ਕਿ ਮੈਂ ਐਕਸਰਸਾਈਜ਼ ਕਰ ਰਿਹਾ। ਤੇ ਮੇਰੇ ਨਾ ਉਹ ਕਹਿ ਦਈਏ ਵੀ ਉਹ ਮਿਹਨਤ ਇੰਨਾ ਵਧੀਆ ਰੰਗ ਲਿਆਈ ਕਿ ਕੁਛ ਕੁ ਦਿਨਾਂ 'ਚ ਮੇਰੀ ਬਾਡੀ 'ਚ ਵਧੀਆ ਚੇਂਜ ਆਉਣਾ ਸ਼ੁਰੂ ਹੋ ਗਿਆ। ਹੁਣ ਜਦੋਂ ਸਵੇਰ ਦਾ ਥੱਕਿਆ ਹੁੰਦਾ ਸੀ, ਕੰਮ ਤੋਂ ਥੱਕਿਆ ਹਾਰਿਆ, ਤੇ ਉਸ ਤੋਂ ਬਾਅਦ ਰਾਤ ਨੂੰ ਘਰ ਜਾਂਦਾ ਸੀ, ਰਾਤ ਨੂੰ ਮੈਂ ਪੜ੍ਹਦਾ ਸੀ। ਤੇ ਕੀ ਹੋਇਆ ਕਿ ਜਦੋਂ ਮੇਰਾ ਇੰਗਲਿਸ਼ ਦਾ ਐਗਜ਼ਾਮ ਸੀਗਾ ਤੇ ਮੈਂ ਐਂ ਲੇਟ ਹੋ ਗਿਆ ਸੀ ਮੈਂ। ਤੇ ਮੈਂ ਜਦੋਂ ਕਾਹਲੀ ਕਾਹਲੀ 'ਚ ਜਾ ਰਿਹਾ ਸੀਗਾ ਤਾਂ ਉੱਥੇ ਸਾਡੇ ਇੱਕ ਪਿੰਡ ਆਉਂਦਾ ਰਾਣਕੇ, ਜਦੋਂ ਮੈਂ ਉੱਥੋਂ ਕ੍ਰਾਸ ਕਰਨ ਲੱਗਿਆ ਸੀਗਾ ਸੜਕ ਤੋਂ, ਤਾਂ ਦੂਸਰੀ ਸਾਈਡ ਤੋਂ ਆ ਕੇ ਪ੍ਰਵਾਸੀ ਮਜ਼ਦੂਰ ਨੇ ਇੱਕ ਨੇ ਸਾਈਕਲ ਦੇ ਵਿੱਚ ਟੱਕਰ ਮਾਰਤੀ। ਤੇ ਉੱਥੇ ਕੀ ਹੋਇਆ, ਮੈਂ ਡਿੱਗ ਪਿਆ, ਮੇਰੇ ਕੂਹਣੀਆਂ ਛਿੱਲੀਆਂ ਗਈਆਂ ਇੱਥੋਂ ਦੋਨੋਂ। ਤੇ ਫਿਰ ਕੀ ਹੈ ਕਿ ਹੱਥਾਂ ਹੁੱਥਾਂ ਤੇ ਕਾਫੀ ਸੱਟਾਂ ਲੱਗੀਆਂ ਸੀ ਤੇ ਸਾਈਕਲ ਦਾ ਚੱਕਾ ਚੁੱਕਾ ਵਿੰਗਾ ਹੋ ਗਿਆ, ਚਿਮਟਾ ਉਹਦਾ ਅੱਗਿਓਂ ਵਿੰਗਾ ਹੋ ਗਿਆ ਸੀ। ਤੇ ਫਿਰ ਉਸ ਤੋਂ ਬਾਅਦ ਮੈਂ ਉੱਥੋਂ ਚੜ੍ਹ ਚੁੜ੍ਹ ਕੇ ਤੁਰ ਤਰ ਕੇ ਯਾਨੀ ਕਿ ਪੇਪਰ ਦੇ ਟਾਈਮ ਤੱਕ ਪਹੁੰਚ ਗਿਆ। ਥੋੜ੍ਹਾ ਲੇਟ ਹੋ ਗਿਆ ਸੀ 15 ਮਿੰਟ, ਚਲੋ ਮੈਨੂੰ ਬਿਠਾ ਲਿਆ। ਬਾਅਦ 'ਚ ਟੀਚਰਸ ਨੇ ਮੈਨੂੰ ਪੁੱਛਿਆ ਕਿ ਕੀ ਗੱਲ ਅੰਕੁਸ਼, ਤੂੰ ਲੇਟ ਹੋ ਗਿਆ ਸੀ, ਤੂੰ ਟਾਈਮ ਸਿਰ ਆਇਆ ਨਾ। ਮੈਂ ਕਿਹਾ ਜੀ ਇੱਦਾਂ ਕਰਕੇ ਮੈਂ ਉਹਨਾਂ ਦੇ ਅੱਗੇ ਐਕਸਪਲੇਨ ਨਹੀਂ ਸੀ ਕਰ ਪਾਉਂਦਾ ਕਿਉਂਕਿ ਮੈਂ ਡਰ ਰਿਹਾ ਸੀਗਾ ਨਾ। ਤੇ ਉਹਨਾਂ ਨੇ ਜਦੋਂ ਮੈਨੂੰ ਹਾਰਡਲੀ ਪੁੱਛਿਆ ਕਿ ਕੀ ਗੱਲ ਹੋਈ ਸੀ, ਤੇ ਫਿਰ ਮੇਰਾ ਉੱਥੇ ਉਹਨਾਂ ਦੇ ਅੱਗੇ ਰੋਣ ਨਿਕਲ ਗਿਆ ਤੇ ਮੈਂ ਰੋ ਪਿਆ ਤੇ ਮੈਂ ਆਪਣੀ ਕੂਹਣੀ ਦਿਖਾਤੀ ਕਿਉਂਕਿ ਸ਼ਰਟ ਮੇਰੀ ਖੂਨ ਨਾਲ ਭਿੱਜੀ ਹੋਈ ਸੀ। ਉਹ ਕਹਿੰਦੇ ਕੀ ਗੱਲ ਹੋ ਗਈ? ਮੈਂ ਕਿਹਾ ਜੀ ਮੈਂ ਡਿੱਗ ਪਿਆ ਸੀਗਾ ਤੇ ਮੇਰੇ ਉੱਥੇ ਸੱਟਾਂ ਲੱਗੀਆਂ ਨਾ ਇੱਦਾਂ ਕਰਕੇ। ਤੇ ਉਹ ਕਹਿੰਦੇ ਵੀ ਜਾਓ ਫਿਰ ਟਰੀਟਮੈਂਟ ਲਓ। ਤੇ ਮੈਂ ਉੱਥੋਂ ਤੁਰਨ ਲੱਗਿਆ ਤੇ ਮੈਡਮ ਨੇ ਕਿਹਾ ਤੇਰੇ ਕੋਲ ਪੈਸੇ ਹੈਗੇ? ਮੈਂ ਕਿਹਾ ਨਹੀਂ। ਉਹਨਾਂ ਨੇ ਮੇਰੇ ਪੱਟੀਆਂ ਪੁੱਟੀਆਂ ਚਲੋ ਕਰਵਾਈਆਂ। ਤੇ ਉਸ ਤੋਂ ਬਾਅਦ ਕੁਛ ਕੁ ਮਹੀਨੇ, 1-2 ਸਾਲ ਲੱਗੇ ਤੇ ਮੈਂ ਲਿਫਟਿੰਗ ਅੱਛੀ ਕਰਨ ਲੱਗ ਗਿਆ, ਠੀਕ ਹੈ ਜੀ। ਕਿਉਂਕਿ ਲਿਫਟਿੰਗ ਕਰਨੀ ਤੇ bodybuilding ਕਰਨੀ ਦੋਨਾਂ 'ਚ ਬਹੁਤ ਅੰਤਰ ਹੈ। ਲਿਫਟਿੰਗ ਕਰਨ ਦੇ ਲਈ ਤੁਸੀਂ ਕੀ ਕਰਨਾ ਹੁੰਦਾ ਕਿ ਦੱਬ ਕੇ ਖਾਣਾ ਤੇ ਦੱਬ ਕੇ ਹੀ ਵਾਹੁਣਾ, ਠੀਕ ਹੈ ਜੀ। ਮੇਰੇ 'ਚ ਉਹ ਥਿੰਕਿੰਗ ਸੀ ਉਦੋਂ ਕਿ ਮੈਂ ਦੱਬ ਕੇ ਹੀ ਖਾਣਾ, ਦੱਬ ਕੇ ਵਾਹੁਣਾ, ਜਿੱਥੋਂ ਵੀ ਮੈਨੂੰ ਮਿਲਣਾ ਨਾ ਮੈਂ ਉਹਨੂੰ ਅਸੈਪਟ ਕਰ ਲੈਣਾ ਕਿ ਯਾਰ ਨਹੀਂ, ਇਹ ਜ਼ਰੂਰੀ ਹੈ। ਤੇ ਉਵੇਂ ਹੀ ਬਸ ਚੱਲਦਾ ਰਿਹਾ, ਚੱਲਦਾ ਰਿਹਾ। ਅੱਗੇ ਜਾ ਕੇ ਕੀ ਹੁੰਦਾ ਕਿ ਜਦੋਂ ਮੈਂ ਇੱਕ ਐਵਰੇਜ ਟ੍ਰੇਨਰ ਦੇ ਨਾਲ ਨਾਲ ਸਫਾਈ ਕਰਦਾ ਨਾ, ਮੈਂ ਦੇਖਦਾ ਹੁੰਦਾ ਕਿ ਉੱਥੇ ਜਿਹੜੇ ਹਾਇਰ ਲੈਵਲ ਦੇ ਕੋਚ ਆਉਂਦੇ ਆ ਨਾ, ਜਿਵੇਂ ਕਹਿ ਦਈਏ ਕਿ ਜਿਨ੍ਹਾਂ ਨੂੰ ਆਪਾਂ ਜਨਰਲ ਮੈਨੇਜਰ ਕਹਿ ਦਈਏ ਜਾਂ ਫਿਰ ਮਾਸਟਰ ਟ੍ਰੇਨਰ ਕਹਿ ਦਈਏ, ਉਹ ਜਦੋਂ ਆਉਂਦੇ ਆ ਤਾਂ ਸਾਰੇ ਜਣੇ ਉਹਨਾਂ ਨੂੰ ਭੱਜ ਲੈਂਦੇ ਆ ਨਾ, ਵੀ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਆ ਜਾ ਕੇ, ਉਹਨਾਂ ਨੂੰ ਬੜੀ ਇੱਜ਼ਤ ਮਾਣ ਦਿੰਦੇ ਆ ਯਾਰ ਨਾ। ਤੇ ਮੈਨੂੰ ਇਹ ਨਹੀਂ ਕਿ ਸੀਗਾ ਵੀ ਉਹਨਾਂ ਨਾਲ ਕੋਈ ਜੈਲਸੀ ਨਹੀਂ ਸੀਗੀ, ਸੋ ਮੈਂ ਖੁਦ ਵੀ ਜਾਂਦਾ ਹੁੰਦਾ ਸੀ, ਪਰ ਮੈਂ ਮਨ 'ਚ ਇਹ ਰੱਖਦਾ ਹੁੰਦਾ ਸੀ ਵੀ ਯਾਰ ਵੀ ਜੇ ਇਹ ਬਣ ਸਕਦੇ, ਮੈਂ ਕਿਉਂ ਨਹੀਂ ਇੱਦਾਂ ਦਾ ਬਣ ਸਕਦਾ ਨਾ, ਵੀ ਮੈਂ ਇਸ ਤੋਂ ਵੀ ਬੈਟਰ ਬਣਨ ਦਾ ਤਰੀਕਾ ਲੱਭਣਾ ਵੀ ਕਿਵੇਂ ਬਣਾ ਨਾ। ਉਸ ਤੋਂ ਬਾਅਦ ਫਿਰ ਉਹ ਚੀਜ਼ ਲਿਫਟਿੰਗ 'ਚ ਇੰਨੀ ਵਧੀਆ ਹੋ ਗਈ ਮੇਰੀ ਕਿ ਉਹ ਪਾਵਰ ਲਿਫਟਿੰਗ 'ਚ ਬਦਲ ਗਈ। ਤੇ ਉਸ ਤੋਂ ਬਾਅਦ ਮੇਰਾ ਫਰਸਟ ਕੰਪੀਟੀਸ਼ਨ ਸੀ ਦਿੱਲੀ ਦੇ ਵਿੱਚ, ਉਹਦੇ 'ਚ ਮੇਰਾ ਪਾਵਰ ਲਿਫਟਿੰਗ 'ਚ ਮੇਰੀ weight category 'ਚ ਮੇਰਾ ਗੋਲਡ ਆਇਆ। ਮੈਂ ਬਹੁਤ ਖੁਸ਼ ਸੀਗਾ ਕਿ ਮੇਰਾ ਗੋਲਡ ਆ ਗਿਆ ਨਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਅਗਲੇ ਸਾਲ ਵੀ ਮੇਰਾ ਗੋਲਡ ਆਇਆ। ਤੇ ਫਿਰ ਮੇਰੇ ਤੋਂ ਕੀ ਹੈ ਕਿ ਜਦੋਂ ਬੰਦਾ ਥੋੜ੍ਹਾ ਜਿਹਾ ਉੱਪਰ ਜਾਂਦਾ ਨਾ, ਤਾਂ ਫਿਰ ਨਾਲ ਦੇ ਨੂੰ ਜੈਲਸੀ ਹੋਣ ਲੱਗਦੀ, ਕਿਉਂਕਿ ਉਹਨਾਂ ਦੇ ਓਨਰ ਨੂੰ ਨਹੀਂ ਸੀ ਇਹ ਗੱਲ ਪਤਾ ਕਿ ਮੈਨੂੰ ਇਹ ਟ੍ਰੇਨਿੰਗ ਕਰਵਾਉਂਦੇ ਆ ਮੁੰਡੇ ਜਾਂ ਇੱਦਾਂ ਕਰਕੇ ਡਾਈਟ ਦਾ ਮੈਨੇਜ ਕਰਦੇ ਆ। ਉਹਨਾਂ ਨੂੰ ਇਹ ਸੀ ਵੀ ਸਾਡੇ ਹੱਥੋਂ ਇਹਨੇ ਚਲੇ ਜਾਣਾ ਵਾ। ਤੇ ਟ੍ਰੇਨਿੰਗ ਵੀ ਮੈਂ ਕਰਵਾ ਦਿੰਦਾ ਹੁੰਦਾ ਸੀ, ਉਦੋਂ ਨਹੀਂ ਸੀ ਜ਼ਿਆਦਾ ਹੁੰਦੇ ਉਹ, ਚਲੋ। ਤੇ ਉਹਨਾਂ ਨੂੰ ਇਹ ਸੀ ਵੀ ਸਾਨੂੰ ਟ੍ਰੇਨਰ ਵੀ ਮਿਲਿਆ ਹੋਇਆ, ਓਨੇ ਪੈਸਿਆਂ ਦੀ ਸਫਾਈ ਵਾਲਾ ਵੀ ਮਿਲਿਆ ਹੋਇਆ ਨਾ। ਤੇ ਉਹਨਾਂ ਨੇ ਮੈਨੂੰ ਕਾਫੀ ਵਰਜਿਆ ਵੀ ਨਹੀਂ ਤੂੰ ਇੱਦਾਂ ਨਹੀਂ ਕਰਨਾ, ਹਜੇ ਤੇਰੀ ਏਜ ਛੋਟੀ ਆ ਜਾਂ ਕੁਛ ਛੋਟੀ ਆ। ਮੈਂ ਕਿਹਾ ਬਾਈ ਜੀ ਮੈਂ ਅੱਜ ਤੋਂ ਹੀ ਛੱਡਦਾ ਤੁਹਾਡਾ, ਠੀਕ ਹੈ ਨਾ, ਜੇ ਆਹ ਗੱਲ ਆ ਵੀ ਮੈਂ ਇਹਦੇ ਤੋਂ ਬਿਨਾਂ ਨਹੀਂ ਰਹਿ ਸਕਦਾ ਹੁਣ, ਵੀ ਮੈਂ ਇਹ ਕਰਨਾ ਹੀ ਕਰਨਾ। ਉਸ ਤੋਂ ਬਾਅਦ ਇੱਕ ਹੋਰ ਜਿਮ 'ਚ ਗਿਆ ਮੈਂ, ਚਲੋ ਮੈਂ ਉੱਥੇ ਜਾ ਕੇ ਉਹਨਾਂ ਨੂੰ ਦੱਸਿਆ ਕਿ ਆਹ ਚੀਜ਼ ਹੈ ਜੀ, ਉਹ ਬੜੇ ਖੁਸ਼ ਹੋਏ, ਉਹ ਕਹਿੰਦੇ ਅਸੀਂ ਤੈਨੂੰ ਟ੍ਰੇਨਰ ਦੀ ਜੌਬ ਦਿੰਦੇ ਹਾਂ ਸਾਡੇ ਕੋਲ। ਤੇ ਮੈਂ ਬੜਾ ਅੰਦਰੋਂ ਦਿਲੋਂ ਖੁਸ਼ ਸੀਗਾ। ਚਲੋ ਮੈਂ ਟ੍ਰੇਨਰ ਦੀ ਜੌਬ ਕਰਨੀ ਸ਼ੁਰੂ ਕੀਤੀ ਉੱਥੇ। ਤੇ ਉਸ ਤੋਂ ਬਾਅਦ ਕੁਛ ਕੁ ਦਿਨਾਂ ਬਾਅਦ ਸਾਡੇ ਘਰ ਦੇ ਵਿੱਚ ਇੱਕ ਪ੍ਰੋਗਰਾਮ ਸੀ, ਮੇਰੀ ਵੱਡੀ ਸਿਸਟਰ ਦੀ ਮੈਰਿਜ ਸੀ। ਉਹ ਖੁਸ਼ੀਆਂ ਉਦੋਂ ਗਮੀ 'ਚ ਬਦਲ ਗਈਆਂ ਜਦੋਂ ਮੈਂ ਤੇ ਮੇਰਾ ਛੋਟਾ ਬ੍ਰਦਰ ਕੁਛ ਸਮਾਨ ਲੈਣ ਲਈ ਨਿਕਲੇ ਤੇ ਸਾਡਾ ਇੱਕ ਕਾਰ ਨੇ ਹਿੱਟ ਕੀਤਾ ਸਾਨੂੰ, ਐਕਸੀਡੈਂਟ ਹੋ ਗਿਆ ਬਹੁਤ ਬੁਰੇ ਤਰੀਕੇ ਨਾਲ। ਤੇ ਮੇਰੀ ਜਿਹੜੀ ਫੀਮਰ ਬੋਨ ਹੈ, ਆਪਣੀ ਲੱਤ ਦੀ ਹੱਡੀ ਹੈ ਪੱਟ ਦੀ ਜਿਹੜੀ, ਉਹ ਚਾਰ ਥਾਂ ਤੋਂ ਟੁੱਟ ਗਈ ਸੀ ਤੇ ਮੇਰਾ ਲੈਗਾਮੈਂਟਸ ਵੀ ਟੁੱਟ ਗਏ ਸੀਗੇ। ਫੀਮਰ ਦਾ ਜਿਹੜਾ ਉੱਪਰਲਾ ਹੈੱਡ ਹੈ ਉਹ ਵੀ ਬਹੁਤ ਬੁਰੀ ਤਰ੍ਹਾਂ ਨਾਲ ਬਰੋਕਨ ਹੋ ਗਿਆ ਸੀ। ਕੀ ਸੀ ਕਿ ਮੈਂ ਚੱਲਣ ਦੇ ਕਾਬਿਲ ਵੀ ਨਹੀਂ ਰਹਿ ਗਿਆ ਸੀਗਾ ਪੂਰੀ ਤਰ੍ਹਾਂ ਦੇ ਨਾਲ। ਤੇ ਉਦੋਂ ਡਾਕਟਰ ਨੇ ਮੈਨੂੰ ਐਡਵਾਈਸ ਕੀਤਾ ਸੀ ਕਿ ਤੁਸੀਂ ਅੱਜ ਤੋਂ ਬਾਅਦ ਪਾਵਰ ਲਿਫਟਿੰਗ ਨਹੀਂ ਕਰ ਸਕਦੇ। ਤੇ ਉਸ ਟਾਈਮ ਫਿਰ ਇਹ ਗੇਮ ਕੁਇਟ ਹੋ ਗਈ ਤੇ ਮੈਂ ਏਸ਼ੀਆ ਲਈ ਸਿਲੈਕਟਡ ਹੋ ਗਿਆ ਸੀਗਾ ਉਸ ਟਾਈਮ। ਤੇ ਉਸ ਤੋਂ ਬਾਅਦ 2016 ਦੇ ਵਿੱਚ ਮੈਂ ਆਪਣੀ ਰੋਡ ਰਿਮੂਵ ਕਰਵਾਈ ਤੇ ਮੈਂ ਸੋਚਿਆ ਵੀ ਮੈਂ ਹੁਣ bodybuilding ਕਰੂੰਗਾ ਨਾ, ਕਿਉਂਕਿ ਫੀਲਡ ਤਾਂ ਮੇਰੀ ਉਹਦੇ ਨਾਲ ਹੀ ਰਿਲੇਟਡ ਹੈ, ਇਹ bodybuilding ਕਰੂੰ। ਮੈਂ ਇਹਦੇ ਬਾਰੇ ਸਟੱਡੀਜ਼ ਕਰਨੀ ਸ਼ੁਰੂ ਕੀਤੀਆਂ, ਇਹਦੇ ਬਾਰੇ lots of diplomas, courses in this line ਕੀਤੇ, ਠੀਕ ਹੈ ਜੀ। ਡਾਈਟ ਦਾ ਹੋ ਗਿਆ, ਡਾਈਟੀਸ਼ੀਅਨ ਨਿਊਟ੍ਰੀਸ਼ਨਿਸਟ ਬਣਿਆ। ਉਸ ਤੋਂ ਬਾਅਦ ਮੈਂ personal trainer, certified personal trainer, international certified personal trainer, ਹੋਰ ਵੀ ਕਈ ਤਰ੍ਹਾਂ ਦੇ ਕੋਰਸ ਜਿਵੇਂ ਬੂਟ ਕੈਂਪ ਹੋ ਗਏ। ਤੇ ਫਿਰ ਕੀ ਹੋਇਆ ਕਿ 2016 ਦੇ ਵਿੱਚ ਜਦੋਂ ਮੈਂ ਰੋਡ ਰਿਮੂਵ ਕਰਵਾਤੀ, ਮੈਂ ਤਿਆਰੀ ਕਰਨੀ ਸ਼ੁਰੂ ਕਰਤੀ ਤੇ ਉਦੋਂ ਮੇਰਾ ਫਿਰ ਇੱਕ ਵਾਰ ਐਕਸੀਡੈਂਟ ਹੋ ਗਿਆ, ਬਾਈਕ ਐਕਸੀਡੈਂਟ, ਬਾਈਕ ਦੇ ਨਾਲ ਬਾਈਕ ਦਾ ਐਕਸੀਡੈਂਟ। ਉਦੋਂ ਮੇਰਾ ਟੋ ਫ੍ਰੈਕਚਰ ਹੋ ਗਿਆ, ਯਾਨੀ ਕਿ ਗਿੱਟਾ ਮੇਰਾ ਟੁੱਟ ਗਿਆ। ਗਿੱਟੇ 'ਚ ਬਹੁਤ ਛੋਟੀਆਂ-ਛੋਟੀਆਂ ਹੱਡੀਆਂ ਹੁੰਦੀਆਂ, ਉਹ ਬਿਖਰ ਗਈਆਂ ਸੀ। ਸੋ ਉਹਨਾਂ ਨੂੰ ਜੋੜਨ ਦੇ ਲਈ ਕਹਿੰਦੇ ਤੇਰੇ ਪਲੇਟ ਪਊਗੀ। ਮੈਂ ਬਹੁਤ ਉਦੋਂ ਰੋਇਆ ਬਾਈ। ਫਿਰ 2018 'ਚ ਜਾ ਕੇ ਮੈਂ ਉਹ ਜਿਹੜੇ ਪੇਚ ਤੇ ਮੇਰੇ ਪਲੇਟਸ ਜਿਹੜੀਆਂ ਇਹਦੇ ਗਿੱਟੇ ਦੇ ਅੰਦਰ ਪਈਆਂ ਸੀ, ਉਹ ਰਿਮੂਵ ਕਰਵਾਈਆਂ। ਫਿਰ ਮੈਂ bodybuilding ਦੀ ਤਿਆਰੀ ਸ਼ੁਰੂ ਕੀਤੀ। 2018 ਦੇ ਲਾਸਟ 'ਚ ਮੇਰਾ ਮਿਸਟਰ ਇੰਡੀਆ ਗੋਲਡ, 2019 ਦੇ ਸਟਾਰਟ 'ਚ ਵੀ ਮੇਰਾ ਮਿਸਟਰ ਇੰਡੀਆ ਗੋਲਡ, 2 ਗੋਲਡ ਆ ਗਏ ਸੀ। ਫਿਰ ਮੈਂ ਏਸ਼ੀਆ ਲਈ ਸਿਲੈਕਟ ਹੋ ਗਿਆ ਸੀਗਾ। ਤੇ ਫਿਰ ਬਾਈ ਬੁਰੀ ਖਬਰ ਉਦੋਂ ਹੋਈ ਕਿ ਅਪ੍ਰੈਲ 'ਚ ਮੈਨੂੰ ਪਤਾ ਲੱਗਿਆ ਕਿ ਮੇਰੇ ਹਰਨੀਆ ਹੋ ਗਿਆ, ਕਿਉਂਕਿ ਮੇਰੇ ਪੇਟ ਦੇ ਵਿੱਚ ਪਿੰਚ ਹੁੰਦੀ ਹੁੰਦੀ ਸੀ ਜਦੋਂ ਮੈਂ ਟ੍ਰੇਨਿੰਗ ਕਰਦਾ, ਲਿਫਟ ਕਰਦਾ ਹੁੰਦਾ ਸੀਗਾ। ਲਿਫਟਿੰਗ ਟਾਈਮ ਜਦੋਂ ਵੀ ਆਪਾਂ ਐਕਸਹੇਲ ਜਾਂ ਇਨਹੇਲ ਕਰਦੇ ਹਾਂ, ਉਸ ਟਾਈਮ ਨਾ ਪਿੰਚ ਹੋਣੀ ਸ਼ੁਰੂ ਹੋ ਗਈ ਮੇਰੇ ਗਟ ਪੁਆਇੰਟ ਦੇ ਉੱਤੇ। ਤੇ ਮੈਂ ਡਾਕਟਰ ਕੋਲ ਗਿਆ ਤਾਂ ਉਹਨਾਂ ਨੇ ਕਿਹਾ ਕਿ ਤੇਰਾ ਆਪਰੇਟ ਕਰਨਾ ਪੈਣਾ ਸਾਨੂੰ, ਕਿਉਂਕਿ ਇਹਦੇ 'ਚ ਹਰਨੀਆ ਹੋ ਗਿਆ ਤੇਰੇ ਪੇਟ ਦੇ ਵਿੱਚ। ਹਰਨੀਆ ਕੀ ਹੁੰਦਾ ਹੁੰਦਾ? ਇੰਟੈਸਟਾਈਨ ਬਾਹਰ ਆ ਜਾਂਦੀ ਹੈ ਤੁਹਾਡੀ ਐਬਡੋਮੀਨਲ ਵਾਲ ਨੂੰ ਸ਼ਰਿੰਕ ਕਰਕੇ, ਤੇ ਉਹਦਾ ਇੱਕੋ ਇੱਕ ਹੱਲ ਹੈ ਕਿ ਆਪਰੇਟ ਹੋਣਾ। ਮੈਂ ਕਿਹਾ ਜੀ ਕਰ ਦਿਓ। ਉਹਨਾਂ ਨੇ ਕੀ ਕੀਤਾ, ਮੇਰੇ ਮੈਸ਼ ਪਾਤੀ, ਮੇਰਾ ਆਪਰੇਟ ਕਰਤਾ ਤੇ ਮੈਨੂੰ ਕਹਿੰਦੇ ਵੀ ਤੂੰ 3 ਹਫ਼ਤੇ ਜਿਮ ਨਹੀਂ ਜਾਏਗਾ। ਮੈਂ ਕਿਹਾ ਜੀ ਠੀਕ ਹੈ। ਸਟਿਚਸ ਰਿਮੂਵ ਹੋ ਗਏ ਤੇ ਉਹਨਾਂ ਨੇ 3 ਹਫ਼ਤੇ ਬਾਅਦ ਮੈਨੂੰ ਦੱਸਿਆ ਕਿ ਤੂੰ ਹੁਣ ਜਿਮ ਜਾ ਕੇ ਬੈਠ ਸਕਦਾ, ਪਰ ਕੋਈ ਐਕਸਰਸਾਈਜ਼ ਨਹੀਂ ਕਰਨੀ ਤੂੰ 3 ਮਹੀਨੇ ਤੱਕ। ਮੈਂ ਉਹਨਾਂ ਨੂੰ ਕਿਹਾ ਡਾਕਟਰ ਸਾਹਿਬ, ਮੇਰਾ ਕੰਪੀਟੀਸ਼ਨ ਹੈ ਮਿਸਟਰ ਏਸ਼ੀਆ, ਮੈਂ ਪਹਿਲਾਂ ਵੀ ਇਹਦੇ ਤੋਂ ਖੁੰਝ ਚੁੱਕਿਆ, ਮੈਂ ਹੁਣ ਖੁੰਝ ਗਿਆ, ਫਿਰ ਮੈਨੂੰ ਪਤਾ ਨਹੀਂ ਜ਼ਿੰਦਗੀ 'ਚ ਦੁਬਾਰਾ ਇਹ ਮੌਕਾ ਮਿਲਣਾ ਕਿ ਨਹੀਂ। ਸੋ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਦੇਖੋ, ਜੇ ਤੁਸੀਂ ਇਹ ਚੀਜ਼ ਨਾਲ ਰਿਸਕ ਲੈਂਦੇ ਹੋ ਤਾਂ ਤੁਹਾਨੂੰ ਆਪਰੇਟ ਦੁਬਾਰਾ ਕਰਵਾਉਣਾ ਪੈ ਸਕਦਾ। ਮੈਂ ਕਿਹਾ ਜੀ ਡਾਕਟਰ ਸਾਹਿਬ, ਇੱਕ ਆਪਰੇਟ ਹੋਰ ਸਹੀ, ਇਸ ਵਾਰ ਏਸ਼ੀਆ ਖੇਡਣਾ ਹੀ ਖੇਡਣਾ, ਜੋ ਮਰਜ਼ੀ ਹੋ ਜੇ। ਉਸ ਤੋਂ ਬਾਅਦ ਬਾਈ ਮੈਂ ਤੇ ਜਿਨ੍ਹਾਂ ਨੇ ਏਸ਼ੀਆ ਲਈ ਮੇਰੀ ਸਿਲੈਕਸ਼ਨ ਕਰਵਾਈ ਸੀ, ਹਰਮਿੰਦਰ ਦੂਲੋਵਾਲ ਜੀ, FIF India president, ਉਹਨਾਂ ਨੇ ਕਿਹਾ ਕਿ ਯਾਰ ਆਪਾਂ ਇਹਨੂੰ ਕਰਦੇ ਹਾਂ, ਤੂੰ ਕੋਈ ਨਹੀਂ ਤਿਆਰੀ ਕਰ, ਜਿਵੇਂ ਵੀ ਹੋਇਆ ਆਪਾਂ ਦੇਖ ਲਾਂਗੇ। ਉਦੋਂ ਫਿਰ ਕੀ ਹੈ ਕਿ ਅਪਾਇੰਟਮੈਂਟ ਲੈਟਰ ਆ ਗਈ ਮੇਰੀ ਤੇ ਮੈਂ ਤਿਆਰ ਸੀਗਾ ਜਾਣ ਦੇ ਲਈ ਤੇ ਮੈਂ ਗਿਆ ਵੀ ਏਸ਼ੀਆ ਖੇਡਣ। ਤੇ ਏਸ਼ੀਆ ਖੇਡਣ ਜਾਣ ਤੋਂ 2 ਦਿਨ ਪਹਿਲਾਂ ਮੇਰੇ ਸੈੱਲ ਘਟ ਗਏ, ਪਲੇਟਲੇਟਸ ਬਹੁਤ ਡਾਊਨ ਆ ਗਏ। ਚਲੋ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ। ਫਿਰ ਕੁਛ ਕੁ ਜਿੰਨਾ ਕੁ ਮੈਨੂੰ ਗਿਆਨ ਸੀ, ਮੈਂ ਕੁਛ ਕੁ ਆਯੁਰਵੈਦਿਕ ਬਾਰੇ ਜਿੰਨਾ ਕੁ ਪੜ੍ਹਿਆ ਵਾਂ, ਜਿੰਨੀ ਕੁ ਮੈਂ ਸਰਟੀਫਿਕੇਸ਼ਨ ਕੀਤੀਆਂ, ਉਹਨੂੰ ਆਪਣੇ 'ਤੇ ਅਪਲਾਈ ਕੀਤਾ, ਕਿਉਂਕਿ ਉਹ ਐਲੋਪੈਥਿਕ ਮੈਂ ਲੈ ਨਹੀਂ ਸੀ ਸਕਦਾ, ਠੀਕ ਹੈ ਜੀ। ਤੇ ਉਹਦੇ ਨਾਲ ਮੈਨੂੰ ਬੜਾ ਅੱਛਾ ਰਿਲੈਕਸੇਸ਼ਨ ਫੀਲ ਹੋਈ ਤੇ ਮੈਂ ਉਵੇਂ ਹੀ ਪਲੇਨ ਚੜ੍ਹ ਗਿਆ ਸੀਗਾ। ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਉੱਥੋਂ ਉਸ ਸਟੇਜ ਤੋਂ ਮੇਰਾ ਬ੍ਰੌਂਜ਼ ਮੈਡਲ ਆਇਆ। ਸੋ 2019 ਦੀ ਗੱਲ ਹੈ। ਫਿਰ 2020 ਦੇ ਵਿੱਚ ਲੋਕਡਾਊਨ ਹੋ ਗਿਆ ਸੀ। ਲੋਕਡਾਊਨ 'ਚ ਵੀ ਬਾਈ ਜੀ ਫਿਰ ਉਹ ਹਾਰਡ ਫੇਸ ਟ੍ਰੇਨਰਸ ਦੇ ਲਈ ਬੜਾ ਔਖਾ ਸੀਗਾ। ਟ੍ਰੇਨਰਸ ਦੇ ਲਈ ਔਖਾ ਕਿਵੇਂ ਸੀਗਾ ਉਹ ਫੇਸ? ਟ੍ਰੇਨਰਸ ਦੇ ਲਈ ਜਿਹਨਾਂ ਨੇ ਰੋਜ਼ ਦੀ ਰੋਜ਼ ਕਮਾ ਕੇ ਖਾਣਾ ਸੀਗਾ, ਕੀ ਆ ਕਿ ਉਹ ਘਰ ਦੇ ਵਿੱਚ ਬੈਠ ਗਏ ਸੀਗੇ। ਸੋ ਲੋਕਡਾਊਨ ਲੱਗੇ, ਤੁਸੀਂ ਬਾਹਰ ਵੀ ਨਹੀਂ ਜਾ ਸਕਦੇ ਸੀ, ਪਰਿਵਾਰ ਦਾ ਖਰਚਾ ਚਲਾਉਣਾ ਔਖਾ ਹੋ ਗਿਆ ਸੀ। ਤੇ ਫਿਰ ਕੀ ਸੀਨ ਹੋਇਆ ਸੀ, ਮਾਰਚ 'ਚ ਲੋਕਡਾਊਨ ਲੱਗ ਗਿਆ ਸੀ, ਅਪ੍ਰੈਲ 'ਚ ਲੋਕੀ ਕਣਕ ਵੱਢਦੇ ਹੁੰਦੇ ਆ। ਸਾਡੇ ਇਹਨਾਂ ਨੇ ਨਾਲ ਮੇਰੇ ਇੱਕ ਗੁਆਂਢ 'ਚ ਮੇਰੇ ਦੋਸਤ ਨੇ ਤੇ ਉਹਨਾਂ ਦੇ ਇੱਕ ਹੜੰਬਾ ਖੜਾ ਸੀਗਾ ਬਹੁਤ ਟਾਈਮ ਤੋਂ, ਤੇ ਉਹਨਾਂ ਨੇ ਕਿਹਾ ਯਾਰ ਵੀ ਮੈਂ ਹੀ ਉਹਨਾਂ ਨੂੰ ਐਡਵਾਈਸ ਕੀਤੀ, ਆਪਾਂ ਕਰ ਤਾਂ ਕੁਛ ਰਹੇ ਨਹੀਂ ਯਾਰ, ਵੀ ਆਪਾਂ ਹੜੰਬਾ ਹੀ ਕਿਉਂ ਨਾ ਚਲਾ ਲਈਏ ਨਾ। ਉਹਨਾਂ ਨੇ ਮੈਨੂੰ ਕਿਹਾ ਵੀ ਬਾਈ ਤੂੰ ਏਸ਼ੀਆ ਜਿੱਤ ਕੇ ਆਇਆ ਯਾਰ, ਤੂੰ ਇੱਦਾਂ ਚੰਗਾ ਲੱਗੇਗਾ ਕੰਮ ਕਰਦਾ? ਮੈਂ ਕਿਹਾ ਯਾਰ ਫੇਰ ਕੀ ਹੁੰਦਾ, ਰੋਟੀ ਤਾਂ ਖਾਣੀ ਆ, ਠੀਕ ਹੈ ਨਾ, ਕਿ ਆਪਾਂ ਆਪਦੇ ਲਈ ਵੀ ਨਹੀਂ ਕਮਾ ਸਕਦੇ, ਦੱਸ ਮੈਨੂੰ ਰੱਬ ਨੇ ਹੱਥ ਕਾਹਦੇ ਲਈ ਲਾਏ ਆ, ਕਿੱਡੀ ਗੱਲ ਆ, ਆਪਣਾ ਆਪਣਾ ਕੰਮ ਆਪਦਾ। ਤੇ ਸਾਨੂੰ ਕੰਮ ਬਹੁਤ ਮਿਲਣ ਲੱਗ ਗਿਆ, ਕਿਉਂਕਿ ਅਸੀਂ ਕਿਹੜਾ ਕੋਈ ਨਸ਼ਾ ਕਰਕੇ ਕਰਦੇ ਸੀ ਕੰਮ ਬਾਈ ਉੱਥੇ, ਠੀਕ ਹੈ ਨਾ। ਸਾਨੂੰ ਤਾਂ ਰੋਟੀਆਂ ਚਾਹੀਦੀਆਂ ਸੀ, ਕੰਮ ਜਿੰਨਾ ਮਰਜ਼ੀ ਕਰਾ ਲਓ। ਸਵੇਰੇ ਅਰਲੀ ਇਨ ਦਾ ਮਾਰਨਿੰਗ ਅਸੀਂ ਚਲੇ ਜਾਣਾ, ਰਾਤ ਨੂੰ 11-11 ਵਜੇ ਤੱਕ ਲੱਗੇ ਰਹਿਣਾ। ਉਦੋਂ ਸਾਡੇ ਕੋਲ ਚੰਗੇ ਪੈਸੇ ਵਾਹਵਾ ਇਕੱਠੇ ਹੋ ਗਏ ਸੀ ਯਾਨੀ। ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਵਰਲਡ ਚੈਂਪੀਅਨਸ਼ਿਪ ਸੀਗੀ, ਵਰਲਡ ਚੈਂਪੀਅਨਸ਼ਿਪ ਲਈ ਮੈਂ ਪ੍ਰਪੇਅਰ ਹੋ ਚੁੱਕਿਆ ਸੀਗਾ ਪਹਿਲਾਂ ਹੀ। ਤੇ 2022 'ਚ ਫਿਰ ਉਹਦੀ ਡੇਟ ਅਨਾਉਂਸ ਹੁੰਦੀ ਹੈ ਤੇ 2 ਕੁ ਮਹੀਨੇ ਪਹਿਲਾਂ ਮੇਲ ਆਉਂਦੀ ਹੈ। ਤੇ ਉਸ ਤੋਂ ਬਾਅਦ ਠੀਕ ਹੈ ਮੈਂ ਉਹਦੀ ਤਿਆਰੀ ਸ਼ੁਰੂ ਕਰ ਦਿੰਦਾ। ਤੇ ਬਾਈ ਉਸ ਦਿਨ 2022 'ਚ ਵੀ ਉਹ ਇੱਕ ਕਹਿ ਦਈਏ ਕਿ ਅੱਜ ਉਹ ਬੰਦੇ ਦਾ ਦਿਨ ਹੀ ਹੁੰਦਾ ਨਾ, ਵੀ ਉਹ ਬੰਦੇ ਦਾ ਡੇ ਅੱਜ ਯਾਰ ਤੇਰਾ ਨਾ ਦਿਨ ਉਹ ਸੀ ਕਿ ਇੱਕ ਦਿਨ 'ਚ ਇਤਿਹਾਸ ਰਚਿਆ ਗਿਆ। ਇੱਕ ਦਿਨ 'ਚ ਮੇਰਾ ਇੱਕ ਗੋਲਡ, 2 ਸਿਲਵਰ, ਇੱਕ ਬ੍ਰੌਂਜ਼, ਇੱਕ ਦਿਨ 'ਚ 4 ਮੈਡਲ ਆਏ ਸੀ ਮੇਰੇ ਤੇ ਪ੍ਰੋ ਕਾਰਡ ਹੋਲਡਰ ਸੀ ਮੈਂ ਉੱਥੇ ਦਾ। ਤੇ bodybuilding 'ਚ ਮੇਰਾ ਆਪਣੀ ਕੈਟਾਗਰੀ 'ਚੋਂ ਗੋਲਡ, ਅਦਰ 2 ਕੈਟਾਗਰੀਆਂ 'ਚੋਂ ਸਿਲਵਰ, ਇੱਕ ਹੋਰ ਕੈਟਾਗਰੀ 'ਚੋਂ ਬ੍ਰੌਂਜ਼ ਆਇਆ ਸੀ। ਸੋ ਉਸ ਤੋਂ ਬਾਅਦ ਵਰਲਡ ਚੈਂਪੀਅਨਸ਼ਿਪ ਜਿੱਤਣ ਦੇ ਬਾਅਦ ਮੈਂ ਮਿਸਟਰ ਵਰਲਡ ਬਣ ਗਿਆ ਸੀਗਾ। ਤੇ ਫਿਰ ਕੀ ਹੋਇਆ ਸੀ, ਉਸ ਤੋਂ ਬਾਅਦ ਮੇਰੇ ਸਨੇਕ ਬਾਈਟ ਹੋ ਗਿਆ ਸੀ। ਸਨੇਕ ਬਾਈਟ ਮੈਂ ਅਪ੍ਰੈਲ 'ਚ ਜਿੱਤ ਕੇ ਆਇਆ ਸੀ, ਜੁਲਾਈ ਦੇ ਵਿੱਚ ਮੇਰੇ ਸਨੇਕ ਬਾਈਟ ਹੋ ਗਿਆ। ਮੈਨੂੰ ਕਾਮਨ ਕਰੇਟ ਸਨੇਕ ਨੇ ਕੱਟਿਆ ਸੀ। ਸੋ ਮੈਨੂੰ ਸੁੱਤੇ ਪਏ ਬੈੱਡ ਦੇ ਉੱਤੇ ਕੱਟਤਾ ਸੀ, ਮੈਨੂੰ ਪਤਾ ਨਹੀਂ ਲੱਗਿਆ ਸੀ, ਮੈਂ ਘਰੇ ਕੋਲੈਪਸ ਹੋ ਗਿਆ ਸੀ। ਮੈਨੂੰ ਮੇਰੇ ਨਾਲ ਦੇ ਹੀ ਚੱਕ ਕੇ ਲੈ ਗਏ ਹਸਪੀਟਲ। ਜਦੋਂ ਮੈਨੂੰ ਹੋਸ਼ ਆਉਂਦਾ ਤਾਂ ਮੈਨੂੰ ਡਾਕਟਰ ਕਹਿੰਦਾ ਕਿ ਪਰਮਾਤਮਾ ਦਾ ਸ਼ੁਕਰ ਆ ਤੂੰ ਬਚ ਗਿਆ ਵਾ, ਨਹੀਂ ਤਾਂ ਜਿਹੜੇ ਤੇਰੇ ਸਨੇਕ ਨੇ ਬਾਈਟ ਕੀਤਾ ਸੀ ਉਹ ਤੋਂ ਇੰਨਾ ਟਾਈਮ ਲੰਘਣ ਤੋਂ ਬਾਅਦ ਬਹੁਤ ਘੱਟ ਚਾਂਸਸ ਹੁੰਦੇ ਆ ਕਿ ਜਿਹੜੀ ਹਿਊਮਨ ਬਾਡੀ ਉਹ ਸਰਵਾਈਵ ਕਰ ਜੇ, ਕਿਉਂਕਿ ਉਹ ਕਲੌਟਿੰਗ ਬਣਨੀ ਸ਼ੁਰੂ ਹੋ ਜਾਂਦੀ ਹੈ, ਨਿਊਰੋਟੌਕਸਿਕ ਬਹੁਤ ਜ਼ਿਆਦਾ ਹੁੰਦਾ ਉਹਦਾ ਜ਼ਹਿਰ ਜਿਹੜਾ ਹੁੰਦਾ। ਜਦੋਂ ਘਰੇ ਜੋਗੀਆਂ ਨੂੰ ਬੁਲਾਇਆ ਗਿਆ, ਘਰ ਮੇਰਾ ਕੱਚਾ ਸੀਗਾ ਜੀ ਬਿਲਕੁਲ, ਛੱਤਾਂ ਛੁੱਤਾਂ ਜਿਹੜੀਆਂ ਸੀ ਚੋਂਦੀਆਂ ਸੀ, ਘਰ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਮੋਰੀਆਂ ਸੀ। ਸੋ ਮੈਂ ਤਾਂ ਦੱਸ ਰਿਹਾ ਕਿ ਮੈਂ ਉਹ ਘਰ ਦੇ ਵਿੱਚੋਂ ਉੱਠ ਕੇ ਵਰਲਡ ਚੈਂਪੀਅਨਸ਼ਿਪ ਤੱਕ ਦਾ ਸਫ਼ਰ ਜਿਹੜਾ ਵਾ ਉਹ ਤੈਅ ਕੀਤਾ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਮੈਂ ਜਿਮ ਰਨ ਕਰ ਰਿਹਾ ਸੀਗਾ, ਜਿਹੜਾ ਮੈਂ ਨਿੱਜੀ ਜਿਮ ਰਨ ਕਰ ਰਿਹਾ ਸੀ ਇੱਕ, ਸੋ ਉੱਥੋਂ ਵੀ ਮੈਂ ਮੈਨੂੰ ਮੂਵ ਕਰ ਦਿੱਤਾ ਜਾਂਦਾ ਵਾ। ਮਨ ਚ ਆਈ ਗਿਆ ਵੀ ਇਹ ਸਰਟੀਫਿਕੇਸ਼ਨਸ ਕਰਨੇ ਆ ਜਿੰਨੇ ਹੋ ਸਕੇ, ਨੌਲੇਜ ਅਰਨ ਕਰਨੀ ਆ, ਨੌਲੇਜ ਅਰਨ ਕਰਨੀ ਆ ਜਿੱਥੋਂ ਮਰਜ਼ੀ ਹੋਵੇ। ਤੇ ਬਾਈ ਮੈਂ ਉਦੋਂ 2-2 4-4% ਤੇ ਪੈਸੇ ਫੜ ਕੇ ਵੀ ਉਹ ਫੀਸਾਂ ਕੋਰਸਾਂ ਦੀਆਂ ਭਰੀਆਂ ਵਾ, ਤੇ ਫਿਰ ਮੈਂ ਉਹ ਨੌਲੇਜ ਅਰਨ ਕੀਤੀ ਹੈ ਤੇ ਉਹਦੀ ਬਦੌਲਤ ਹੀ ਅੱਜ ਕਹਿ ਦਈਏ ਕਿ ਮੈਂ ਟ੍ਰੇਨਿੰਗ ਕਰਵਾਉਣ ਦੇ ਕੈਪੇਬਲ ਹੋਇਆ ਜਾਂ ਕਾਬਿਲ ਹੋਇਆ, ਤੇ ਮੈਂ ਉਹਦੀ ਬਦੌਲਤ ਹੀ ਅੱਜ ਕੋਚ ਬਣ ਸਕਿਆ ਇੱਕ ਅੱਛਾ। ਫਿਰ ਮੈਂ ਜਦੋਂ ਕਿਸੇ ਇੱਕ ਕਹਿ ਦਈਏ ਕਿ ਮੁਕਾਮ 'ਤੇ ਪਹੁੰਚ ਗਿਆ ਸੀ, ਮਿਸਟਰ ਇੰਡੀਆ ਬਣਨ ਤੋਂ ਬਾਅਦ ਵੀ ਇਹ ਸਫ਼ਰ ਮੁੱਕਿਆ ਨਹੀਂ ਸੀ ਤਾਨੇ ਮਿਹਣਿਆਂ ਦਾ। ਸੋ ਮੈਨੂੰ ਕੀ ਸੀ ਕਿ ਮੈਂ ਮਜ਼ਾਕ ਦਾ ਪਾਤਰ ਸੀਗਾ ਏਰੀਏ ਦੇ ਵਿੱਚ, ਕਹਿੰਦੇ ਸੀਗੇ ਕਿ ਛੋਟਾ ਜਿਹਾ ਵਾ ਵੀ ਇਹ ਕੀ ਕਰ ਲੂਗਾ, ਠੀਕ ਹੈ ਨਾ। ਆਹ ਚੀਜ਼ਾਂ ਸੀ ਲੋਕਾਂ ਦੇ ਮਨ 'ਚ, ਤੇ ਉਹ ਮੇਰੇ ਮਨ 'ਚ ਕਿਤੇ ਨਾ ਕਿਤੇ ਉਹ ਚੀਜ਼ ਘਰ ਕਰ ਗਈ। ਮੈਂ ਕਿਹਾ ਸੀ ਵੀ ਇਹ ਜਿਹੜੇ ਅੱਜ ਇਹ ਲੋਕ ਗੱਲਾਂ ਕਰਦੇ ਨਾ, ਵੀ ਇੱਕ ਦਿਨ ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਾ ਵੀ ਪਰਮਾਤਮਾ ਵੀ ਇੰਨੇ ਕੁ ਜੋਗਾ ਕਰਦੀ। ਉਸ ਤੋਂ ਬਾਅਦ ਜਦੋਂ ਮੈਂ ਪਹਿਲੀ ਵਾਰ ਸਟੇਜ 'ਤੇ ਪਰਫੋਰਮ ਕੀਤਾ ਸੀਗਾ ਤਾਂ ਮੈਂ ਮਿੱਥ ਲਿਆ ਸੀਗਾ ਵੀ ਮੈਂ ਉਹ ਚੇਅਰ 'ਤੇ ਬੈਠਣਾ ਜਿਹੜੇ ਮੈਨੂੰ ਜੱਜ ਕਰਦੇ ਵੀ ਉੱਥੇ ਤੱਕ ਕਿਵੇਂ ਪਹੁੰਚਣਾ ਵਾ।
ਜੋ ਮੇਰਾ ਮਨ ਦੀ ਇੱਛਾ ਸੀਗੀ ਵੀ ਮੈਂ ਉਹ ਕਰਨਾ ਹਾਸਿਲ ਹੈ ਨਾ ਹਰ ਹਾਲਤ 'ਚ। ਉਹਦੇ ਲਈ ਸਟੱਡੀ ਕਰਨੀ ਸ਼ੁਰੂ ਕੀਤੀ। ਫਿਰ ਮੈਂ ਨੈਸ਼ਨਲ bodybuilding ਦਾ ਐਗਜ਼ਾਮ ਦਿੱਤਾ, ਨੈਸ਼ਨਲ bodybuilding ਜੱਜ ਦਾ ਐਗਜ਼ਾਮ ਦਿੱਤਾ ਤੇ ਅੱਜ ਮੈਂ ਨੈਸ਼ਨਲ bodybuilding ਜੱਜ ਹਾਂ। ਤੇ ਮੇਰੇ ਕੋਲ ਕੀ ਹੈ ਕਿ ਉਹਨਾਂ ਦੇ ਬੱਚੇ ਹੁਣ ਉਹ ਆਪ ਮੇਰੇ ਕੋਲ ਆ ਰਹੇ ਨੇ ਤੇ ਆਪਣੇ ਬੱਚਿਆਂ ਨੂੰ ਜਿਮ ਦੇ ਵਿੱਚ ਲੈ ਕੇ ਆ ਰਹੇ ਨੇ ਕਿ ਅਸੀਂ ਫਿੱਟ ਹੋ ਸਕੀਏ ਇਹਦੇ ਮਾਧਿਅਮ ਰਾਹੀਂ ਜਾਂ ਇਹ ਸਾਨੂੰ ਫਿੱਟ ਕਰ ਸਕੇ। ਉਹ ਜਦੋਂ ਮੇਰੇ ਕੋਲ ਆਉਂਦੇ ਨੇ ਹੁਣ ਤਾਂ ਮੈਨੂੰ ਬੜਾ ਅੰਦਰੋਂ ਅੰਦਰੀ ਨਾ ਮੈਂ ਆਪਦੇ ਆਪ ਤੇ ਹੱਸਦਾ ਹੁੰਦਾ ਵੀ ਦੇਖ ਲਾ ਅੰਕੁਸ਼, ਸਮੇਂ ਸਮੇਂ ਦੀ ਗੱਲ ਆ ਨਾ, ਵੀ ਕਿਤੇ ਤਾਨੇ ਮਾਰਦੇ ਸੀ ਤੇ ਕਿੱਥੇ ਇਹ ਨਾਲ ਨੇ। ਇਕੱਲੇ ਬੰਦੇ ਨਾਲ ਕੋਈ ਨਹੀਂ ਤੁਰਦਾ ਹੁੰਦਾ, ਪਰ ਜੇ ਤੁਸੀਂ ਇਕੱਲੇ ਇੱਕ ਪੂਰਾ ਔਰਾ ਬਦਲਣ 'ਚ ਯਕੀਨ ਰੱਖਦੇ ਹੋ ਵੀ ਹਾਂ ਅਸੀਂ ਇਸ ਚੀਜ਼ ਨੂੰ ਚੇਂਜ ਕਰ ਸਕਦੇ ਨਾ, ਤਾਂ ਫਿਰ ਸਾਰੀ ਦੁਨੀਆ ਤੁਹਾਡੇ ਮਗਰ ਆ ਜਾਂਦੀ ਹੈ ਜਦੋਂ ਤੁਸੀਂ ਕੁਛ ਬਣ ਜਾਂਦੇ ਹੋ ਨਾ। ਤੇ ਮੇਰੇ ਨਾਲ ਵੀ ਇਦਾਂ ਹੀ ਹੋਇਆ। ਮੇਰੇ ਕੋਲ ਹੁਣ ਆ ਰਹੇ ਆ, ਕਿਸੇ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਕੋਈ ਬਲੱਡ ਪ੍ਰੈਸ਼ਰ ਦਾ ਪੇਸ਼ੈਂਟ ਹੈ, ਕਿਸੇ ਨੂੰ ਕਹਿ ਦਈਏ ਕਿ ਇੱਕ ਸਾਈਡ ਪੈਰਾਲਾਈਜ਼ ਹੋ ਚੁੱਕਿਆ, ਹਾਰਟ ਅਟੈਕ ਆ ਗਿਆ, ਕੁਛ ਹੋ ਗਿਆ, ਇਦਾਂ ਦੀਆਂ ਪ੍ਰੋਬਲਮਸ ਕੀ ਹੈ ਲੈਕ ਆਫ ਟ੍ਰੇਨਿੰਗ ਦੀ ਕਰਕੇ। ਉਹ ਪਤਾ ਕੀ ਸੋਚਦੇ ਸੀ ਜਿਮ ਨੂੰ ਇੱਕ ਫਾਲਤੂ ਦੀ ਚੀਜ਼। ਜਿਮ ਦੇ ਨਾਲ ਨਾ ਪਤਾ ਕੀ ਸੀ ਉਹਨਾਂ ਨੂੰ, ਇਹ ਸੀ ਵਿਹਲਾ ਵਾ। ਜੇ ਕਿਸੇ ਕੋਈ ਪੁੱਛਦਾ ਸੀ ਕਿ ਮੁੰਡਾ ਤੁਹਾਡਾ ਕੀ ਕਰਦਾ? ਜਿਮ ਜਾਂਦਾ ਵਾ। ਜਿਮ, ਅੱਛਾ, ਹੋਰ ਕੀ ਕਰਦਾ ਵਾ? ਇਹ ਜਿਮ ਨੂੰ ਕੋਈ ਗਿਣਤੀ 'ਚ ਨਹੀਂ ਆਉਂਦਾ ਸੀ ਜਿਮ ਯਾਰ। ਜਿਮ ਦੇ ਵਿੱਚ ਇਹ ਨਹੀਂ ਕਿ 18 18 20 20 ਸਾਲ ਦੇ ਮੁੰਡੇ ਡੋਲੇ ਬਣਾਉਂਦੇ ਨੇ। ਜਿਮ ਇੱਕ ਕੰਪਲੀਟਲੀ ਫਿਟਨੈਸ ਸੈਂਟਰ ਹੁੰਦਾ ਵਾ ਪੂਰੀ ਫੈਮਿਲੀ ਦੇ ਲਈ। ਸੋ ਉਹ ਮੇਰੇ ਕੋਲ ਆ ਰਹੇ ਆ ਫਿੱਟ ਹੋਣ ਦੇ ਲਈ ਤੇ ਆਪਣੇ ਬੱਚਿਆਂ ਨੂੰ ਸੇਧ ਦੇ ਰਹੇ ਆ ਕਿ ਇਹਦੇ ਵਰਗਾ ਬਣੋ ਜਾਂ ਇਦਾਂ ਕਰੋ। ਫਿਰ ਮੈਂ ਉਦੋਂ ਦੇਖਦਾ ਹੁੰਦਾ ਵੀ ਦੇਖ ਲਓ, ਪਰਮਾਤਮਾ ਦੀ ਕਹਿ ਦਈਏ ਕਿ ਮਿਹਰ ਦੀ ਸਦਕਾ ਇੱਥੇ ਤੱਕ ਪਹੁੰਚਿਆ ਵਾਂ। ਸੋ ਅੱਜ ਮੈਂ ਵਰਲਡ ਚੈਂਪੀਅਨ ਦੇ ਨਾਂ ਨਾਲ ਨੈਸ਼ਨਲ bodybuilding ਜੱਜ ਵੀ ਹਾਂ, ਉਹਦੀ ਸਟੱਡੀ ਬਕਾਇਦਾ ਕੀਤੀ, ਫਿਜ਼ੀਓਥੈਰੇਪਿਸਟ ਹਾਂ, ਡਾਈਟੀਸ਼ੀਅਨ, ਨਿਊਟ੍ਰੀਸ਼ਨਿਸਟ ਹਾਂ, ਇੰਟਰਨੈਸ਼ਨਲ ਕੋਚ ਹਾਂ। ਤੇ ਉਹਦੇ ਨਾਲ ਦੀ ਨਾਲ ਕੀ ਹੈ ਕਿ ਪਤਾ ਨਹੀਂ ਕਿੰਨੀਆਂ ਥਾਊਜ਼ੈਂਡਸ ਪਲੱਸ ਟਰਾਂਸਫਾਰਮੇਸ਼ਨਸ ਨੇ ਜਿਹੜੀਆਂ ਮੈਂ ਤਿਆਰ ਕੀਤੀਆਂ। ਪਤਾ ਨਹੀਂ ਕਿੰਨੇ ਕੁ ਮੁੰਡੇ ਨੇ ਜਿਹੜੇ ਅਕੈਡਮੀ 'ਚ ਮੇਰੀ 'ਚ ਫਿਟਨੈਸ ਅਕੈਡਮੀ ਦੇ ਵਿੱਚ ਟ੍ਰੇਨਰ ਸਰਟੀਫਿਕੇਸ਼ਨ ਕੋਰਸ ਕਰਕੇ, ਇੰਟਰਨੈਸ਼ਨਲ ਸਰਟੀਫਿਕੇਸ਼ਨ ਕੋਰਸ ਕਰਕੇ ਬਹੁਤ ਅੱਛੇ ਅੱਛੇ ਜਿਮਸ ਦੇ ਵਿੱਚ ਅੱਛਾ ਕਮਾ ਰਹੇ ਨੇ। ਹੁਣ ਹਾਲ ਦੀ ਘੜੀ ਦੇ ਵਿੱਚ ਮੇਰੇ ਦੋ ਜਿਮ ਰਨ ਕਰ ਰਹੇ, ਇੱਕ ਨਿਊਟ੍ਰੀਸ਼ਨ ਸਟੋਰ ਹੈ, ਇੱਕ ਮੇਰੀ ਫਿਟਨੈਸ ਅਕੈਡਮੀ ਹੈ। ਜਿਹੜਾ ਮੇਰਾ ਮੇਨ ਮਕਸਦ ਹੈ ਆਪਣੇ ਏਰੀਆ ਦੇ ਵਿੱਚ ਰਹਿ ਕੇ ਕਿ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਇੱਕ ਪੋਜ਼ਿਟਿਵ ਐਨਰਜੀ ਉਹਨਾਂ ਦੇ ਕਹਿ ਦਈਏ ਕਿ ਲਾਈਫ ਦੇ ਵਿੱਚ ਭਰਨੀ ਚਾਹੁੰਦਾ ਵਾਂ ਕਿ ਹਰੇਕ ਸਟੇਟ ਚੋਂ ਕੋਈ ਲਾ ਲਓ ਓਲੰਪਿਕ ਚੋਂ ਮੈਡਲ ਲਿਆ, ਕੋਈ ਕਿਤੋਂ ਲਿਆ। ਮੈਂ ਚਾਹੁੰਦਾ ਯਾਰ ਮੇਰੇ ਏਰੀਏ ਚੋਂ ਵੀ ਮੇਰੇ ਵਾਂਗੂ ਕੋਈ ਲਿਆਵੇ ਯਾਰ, ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।